ਅਕਾਲੀ ਦਲ ਨੂੰ ਇੱਕ ਵੱਡੀ ਪਹੁੰਚ ਮਿਲੀ ਹੈ। ਨਾਲ ਹੀ ਫਤਿਹਗੜ੍ਹ ਸਾਹਿਬ ਵਿੱਚ ਅਕਾਲੀ ਦਲ ਦੇ ਪ੍ਰਧਾਨ ਹਰਮੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਹੈ ਕਿ ਫਤਿਹਗੜ੍ਹ ਸਾਹਿਬ ਦੇ ਸਾਬਕਾ ਮੈਂਬਰ ਪਾਰਲੀਮੈਂਟ ਹਰਿੰਦਰ ਸਿੰਘ ਖਾਲਸਾ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ। ਉਹਨਾਂ ਨੇ ਕਿਹਾ ਕਿ ਖਾਲਸਾ ਦੀ ਸ਼ਮੂਲੀਅਤ ਨਾਲ ਪਾਰਟੀ ਮਜ਼ਬੂਤ ਹੋਵੇਗੀ। ਇਸ ਮੌਕੇ ਉਹਨਾਂ ਨੇ ਭਾਜਪਾ ਨਾਲ ਗੱਠਜੋੜ ਦੇ ਮੁੱਦੇ ਤੇ ਵੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਸਾਫ਼ ਕਿਹਾ ਕਿ ਇਸ ਬਾਰੇ ਜੋ ਫੈਸਲਾ ਪਾਰਟੀ ਦੇ ਉੱਚ ਪੱਧਰ ਤੇ ਹੋਵੇਗਾ, ਸਿਰ ਮੱਥੇ ਹੋਵੇਗਾ।
ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਅ, ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ। ਸੰਗਤ ਨੇ ਇੱਥੇ ਸਨਮਾਨ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ।
ਗੱਠਜੋੜ ਦੀ ਵੀ ਬੜੀ ਚਰਚਾ ਬਣੀ ਵੀ, ਕਹਿੰਦੇ ਭਾਜਪਾ ਨਾਲ ਗੱਠਜੋੜ ਕਰਨ ਲਈ ਕਾਫੀ ਚਰਚਾ ਬਣੀ ਵੀ ਉਹਨਾਂ।
ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸੌ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ ਤੇ ਸਾਨੂੰ ਅਸੀਂ ਇਕੱਲੇ ਹੀ ਸਮਰੱਥ ਹੈ ਜੀ।
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਅਕਾਲੀ ਦਲ ਨੂੰ ਲੈ ਕੇ
ਅਹ ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਅਹ ਟਕਸਾਲੀ ਪਰਿਵਾਰ ਹੈ, ਅਹ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਹੈ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ।
ਦੋ ਹਜ਼ਾਰ ਸਤਾਈ ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ।
ਅਕਾਲੀ ਦਲ ਨੂੰ ਇੱਕ ਵੱਡੀ ਪਹੁੰਚ ਮਿਲੀ ਹੈ। ਨਾਲ ਹੀ ਫਤਿਹਗੜ੍ਹ ਸਾਹਿਬ ਵਿੱਚ ਅਕਾਲੀ ਦਲ ਦੇ ਪ੍ਰਧਾਨ ਹਰਮੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਹੈ ਕਿ ਫਤਿਹਗੜ੍ਹ ਸਾਹਿਬ ਦੇ ਸਾਬਕਾ ਮੈਂਬਰ ਪਾਰਲੀਮੈਂਟ ਹਰਿੰਦਰ ਸਿੰਘ ਖਾਲਸਾ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ। ਉਹਨਾਂ ਨੇ ਕਿਹਾ ਕਿ ਖਾਲਸਾ ਦੀ ਸ਼ਮੂਲੀਅਤ ਨਾਲ ਪਾਰਟੀ ਮਜ਼ਬੂਤ ਹੋਵੇਗੀ। ਇਸ ਮੌਕੇ ਉਹਨਾਂ ਨੇ ਭਾਜਪਾ ਨਾਲ ਗੱਠਜੋੜ ਦੇ ਮੁੱਦੇ ਤੇ ਵੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਸਾਫ਼ ਕਿਹਾ ਕਿ ਇਸ ਬਾਰੇ ਜੋ ਫੈਸਲਾ ਪਾਰਟੀ ਦੇ ਉੱਚ ਪੱਧਰ ਤੇ ਹੋਵੇਗਾ, ਸਿਰ ਮੱਥੇ ਹੋਵੇਗਾ।
ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਅ, ਇੱਥੇ ਜਾਂਦਿਆਂ ਜਾਂਦਿਆਂ ਰੁਕੇ ਆ। ਸੰਗਤ ਨੇ ਇੱਥੇ ਸਨਮਾਨ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ।
ਗੱਠਜੋੜ ਦੀ ਵੀ ਬੜੀ ਚਰਚਾ ਬਣੀ ਵੀ, ਕਹਿੰਦੇ ਭਾਜਪਾ ਨਾਲ ਗੱਠਜੋੜ ਕਰਨ ਲਈ ਕਾਫੀ ਚਰਚਾ ਬਣੀ ਵੀ ਉਹਨਾਂ।
ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ ਤੇ ਸਾਡੇ ਪੰਜਾਬੀ ਸੌ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ ਤੇ ਸਾਨੂੰ ਅਸੀਂ ਇਕੱਲੇ ਹੀ ਸਮਰੱਥ ਹੈ ਜੀ।
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਅਕਾਲੀ ਦਲ ਨੂੰ ਲੈ ਕੇ
ਅਹ ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸੀਂ ਜਿੰਨੇ ਵੀ ਸਾਡੇ ਜਿਹੜੇ ਅਹ ਟਕਸਾਲੀ ਪਰਿਵਾਰ ਹੈ, ਅਹ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਹੈ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ।
ਦੋ ਹਜ਼ਾਰ ਸਤਾਈ ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ।